ਅੱਜ ਵਾ ਕੱਪੜੇ ਸਹੀ ਪ੍ਰੈਸ ਹੋਏ ਨੇ, ਅੱਜ ਵੱਟ ਸਾਰੇ ਸਹੀ ਨਿਕਲ ਗਏ ਨੇ।
ਵੱਟ ਮਤਲਬ ਜਿਹੜੇ ਕੱਪੜਿਆਂ ਨੂੰ ਪੈਂਦੇ ਨੇ, ਉਹਨਾਂ ਨੂੰ ਵੱਟ ਆਂਹਦੇ ਨੇ। ਮੈਂ ਲਿਖ ਲੈਣਾ।
ਓਏ ਆ ਪੁੱਤਰ, ਅੱਜ ਮੈਂ ਤੈਨੂੰ ਪੰਜਾਬੀ ਸਿਖਾਨਾ। ਜੀ, ਇਹ ਚੈੱਕ ਕਰ, ਇਹਨੂੰ ਵੱਟ ਕਹਿੰਦੇ ਨੇ, ਸਾਹਮਣੇ ਨਹੀਂ ਜਿਹੜਾ ਨਜ਼ਰ ਆ ਰਿਹਾ?
ਜ਼ਮੀਨਾਂ ਨੂੰ ਵੱਟ ਵੀ ਕਹਿੰਦੇ ਨੇ।
ਹਾਂ, ਇਹਨੂੰ ਵੱਟ।
ਕਿੰਨੀ ਤੁਹਾਡੀ ਵੱਟ ਏ, ਕਿੰਨੀ ਪੈਲੀ ਏ।
ਹਾਂ, ਆਹ ਸਾਹਮਣੇ ਨਜ਼ਰ ਜੋ ਆ ਰਿਹਾ। ਓ ਕੀ ਹੋਇਆ ਈ?
ਯਾਰ, ਸੁਬਹ ਦੇ ਬੜੇ ਵੱਟ ਪੈ ਰਹੇ ਨੇ।
ਅੱਛਾ, ਅੱਛਾ।
ਅੱਬੂ ਜੀ, ਇਹ ਕੀ ਸੀ ਵੱਟ ਹੁਣ?
ਪੇਟ ਖਰਾਬ, ਪੇਟ ਖਰਾਬ, ਵੱਟ।
ਪੇਟ ਖਰਾਬ ਨੂੰ ਵੱਟ ਕਹਿੰਦੇ ਨੇ।
ਹਾਂ, ਉਹ ਜਿਹੜਾ ਤੇਰਾ ਚਾਚਾ ਨਹੀਂ, ਮੇਰਾ ਭਰਾ, ਮੈਨੂੰ ਉਹਦੇ ਤੇ ਬੜਾ ਵੱਟ ਏ। ਉਹਦੇ ਮੱਥੇ ਤੇ ਮੈਂ ਕਿਸੇ ਦਿਹਾੜੇ ਵੱਟ ਕੱਢਣੇ ਨੇ। ਉਸ ਮੇਰੀ ਸਾਰੀ ਜ਼ਮੀਨ ਖੋਹ ਲਈ ਏ।
ਵੱਟ ਮਤਲਬ ਇਹ ਹੁਣ ਕੀ ਵੱਟ ਏ?
ਗੁੱਸਾ।
ਉਹਦੇ ਤੇ ਤੁਸਾਂ ਬੜਾ ਵੱਟ ਏ।
ਹਾਂ, ਮੈਨੂੰ ਬੜਾ ਗੁੱਸਾ ਏ, ਵੱਟ ਮਤਲਬ। ਓ ਮੁੰਡਿਆ, ਤੂੰ ਤੇ ਅੱਜ ਪਿੰਡ ਆਇਆ, ਅਜੇ ਧੁੱਪ ਨੇ ਪੂਰੇ ਵੱਟ ਨਹੀਂ ਕੱਢੇ, ਨਹੀਂ ਤੈਨੂੰ ਪਸੀਨਾ ਹੀ ਬੜਾ ਆ ਜਾਣਾ ਸੀ।
ਵੱਟ ਮਤਲਬ ਜਦਨ ਕੜਾਕੇ ਦੀ ਧੁੱਪ ਪੈਂਦੀ ਹੋਵੇ।
ਹਾਂ, ਮੁੱਛ ਨੂੰ ਵੱਟ ਦੇ ਲਈਏ।
ਮੁੱਛ ਨੂੰ ਮਰੋੜੀ ਦੇਣਾ, ਇਹਨੂੰ ਵੱਟ ਕਹਿੰਦੇ ਨੇ।
ਵਾਹ ਯਾਰ, ਬਸ਼ੀਰ ਦੀ ਬੜੀ ਸਾਵੀ ਜਵਾਰ ਏ, ਪੂਰੇ ਵੱਟ ਹੀ ਕੱਢੇ ਨੇ ਇਸ ਵੀ।
ਵੱਟ ਮਤਲਬ ਅੱਛੀ ਫਸਲ। ਯਾਰ, ਇਹ ਵੱਟ ਹੁੰਦਾ ਕੀ ਏ?
ਹਾਂ, ਅੱਜ ਤੇ ਪਿਓ ਪੁੱਤਰ ਇਕੱਠੇ ਹੀ ਫਿਰ ਰਹੇ ਹੋ, ਲੱਗਦਾ ਸ਼ਰੀਕਾਂ ਦੇ ਵੱਟ ਕੱਢ ਰਹੇ ਹੋ।
ਇਹ ਵੱਟ ਤੇ
ਹੈ ਪੁੱਤਰ, ਖੈਰ ਹੋਵੇ, ਬੜੀ ਵੱਟ ਕੇ ਛੱਡੀ ਆ। ਇਹਦੇ ਤੇ ਤੈਨੂੰ ਬੜਾ ਗੁੱਸਾ।
ਅੱਬੂ ਜੀ, ਕੀ ਵੱਟ, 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 ਵੱਟ ਲਾਈ ਏ ਸਾਰਿਆਂ। What is this? ਕੀ ਪੰਜਾਬੀ ਮੈਂ ਕੀ ਸਿੱਖਣੀ ਏ? ਵੱਟ ਹੀ ਨਹੀਂ ਮੈਨੂੰ।